ਕਿ ਮੈਨੂੰ ਰਾਜਗੱਦੀ ਦੇ ਵਿੱਚ ਬਿਰਾਜਮਾਨ ਕਰ ਦਿਓ। ਕਿਸਾਨਾਂ ਸਿਰ ਚੜਿਆ ਕਰਜ਼ਾ ਮੈਨੂੰ ਪਤਾ ਹੈ, ਮੈਂ ਕਿਸਾਨਾਂ ਦਾ ਪੁੱਤ ਹੈ, ਮੈਂ ਪਰਾਲੀ ਨੂੰ ਅੱਗ ਲਾਈ ਹੈ, ਜਿੱਥੇ ਅੱਗ ਕਣਕਾਂ ਨੂੰ ਲੱਗੀ ਹੈ ਬੁਝਾਈ ਹੈ, ਕਿਉਂਕਿ ਵੀਡੀਓ ਪਾਉਂਦਾ ਹੁੰਦਾ ਸੀ, ਡਰਾਮੇਬਾਜ਼ੀ ਕਰਦਾ ਸੀ। ਸਾਨੂੰ ਪਤਾ ਸੀ ਇਹ ਕੋਈ ਭੁਲੇਖਾ ਨਹੀਂ ਵੀ ਜਿਹੜੀ ਕੁਰਸੀ ਤੇ ਭਗਵੰਤ ਮਾਨ ਨੇ ਬੈਠਣਾ ਹੈ, ਉਹਦੇ ਚੁੰਮਕ ਲੱਗੀ ਹੋਈ ਹੈ, ਉਹ ਧੌਣ ਪਿਛਲੇ ਲੋਕਾਂ ਨੇ ਫੜਨੀ ਹੈ ਜਿਹੜਾ ਮੀਟਿੰਗ ਦੇ ਵਿੱਚੋਂ ਭੱਜ ਕੇ ਗਿਆ, ਕਿਉਂਕਿ ਇਸ ਗੱਲ ਸਾਫ਼ ਹੋ ਗਈ ਵੀ ਉਹ ਕਹਿ ਗਿਆ ਜਾਂਦਾ ਹੋਇਆ ਵੀ ਭਰਾਵੋ, ਜੇ ਤੁਸੀਂ ਇਹ ਧਰਨਾ ਲਾਓਗੇ, ਸਾਰਾ ਕੁਛ ਨੂੰ ਮੈਂ ਉੱਧਰਲੇ ਪਾਸੇ ਨਾ ਜਾਵਾਂ। ਸਾਰੇ ਆਗੂਆਂ ਨੇ ਦੱਸਤਾ ਵੀ ਫੇਰ ਭਰਾਵੋ ਕਰ ਲਓ ਜਿਹੜਾ ਕੁਛ ਕਰਨਾ ਹੈ, ਲਾ ਲਓ ਧਰਨਾ, ਕਿਉਂਕਿ ਇਹ ਧਰਨੇ ਦਾ ਜਵਾਬ ਲੋਕ ਦੇਣਗੇ। ਸਾਨੂੰ ਇਸ ਗੱਲ ਦਾ ਪਤਾ ਹੈ ਵੀ ਸਾਨੂੰ ਲੋਕਾਂ ਦੇ ਨਾਲ ਲੜਾਉਣਾ ਕਿਵੇਂ ਚਾਹੁੰਦਾ ਹੈ, ਵੀ ਜਿਹੜੀ ਆ ਸੜਕ ਜਾਂਦੀ ਆ ਚੰਡੀਗੜ੍ਹ ਨੂੰ, ਇਹਨੂੰ ਲੋਕ ਜਾਮ ਕਰਨਗੇ। ਇਹਨੂੰ ਭੁਲੇਖਾ ਸੀਗਾ ਵੀ ਇਹ ਜਾਮ ਕਰਨਗੇ, ਜਿਹੜੇ ਸਾਡੇ ਰਾਹਵੀਰ ਹੈ ਉਹਨਾਂ ਨੇ ਆ ਕੇ ਸਾਡੇ ਕਿਸਾਨਾਂ ਆਗੂਆਂ ਦੇ ਨਾਲ ਖਹਿਣਾ ਹੈ ਜਾਂ ਸਾਡੇ ਵਰਕਰਾਂ ਦੇ ਨਾਲ ਖਹਿਣਾ ਹੈ। ਅਸੀਂ ਇਸ ਗੱਲ ਤੋਂ ਸਾਬਤ ਸੀਗੇ ਵੀ ਆਪਾਂ ਸਾਰੇ ਪੰਜਾਬ ਦੇ ਵਿੱਚ ਜਿਵੇਂ ਸੰਯੁਕਤ ਮੋਰਚੇ ਸੂਬਾ ਕਮੇਟੀ ਨੇ ਕਿਹਾ ਹੈ ਵੀ ਕੋਈ ਰੋਡ ਜਾਮ ਨਹੀਂ ਕਰਨੀ, ਜਾਣਾ ਚੰਡੀਗੜ੍ਹ ਨੂੰ, ਜਿੱਥੇ ਰੋਕਣਗੇ ਬਹਿ ਜਾਂਗੇ, ਕਿੰਨੇ ਦਿਨ ਬਹਾਉਣਗੇ, ਪਰ ਮੂੰਹ ਚੰਡੀਗੜ੍ਹ ਕੰਨੀ ਰੱਖਣਾ, ਜਾਵਾਂਗੇ ਹਰ ਹਾਲਤ। ਇਹ ਤੁਹਾਡੀ ਗੱਲ ਸਾਫ਼ ਹੈਗੀ। ਆਪਾਂ ਪਰਾਲੀ ਨੂੰ ਅੱਗ ਲਾਈ ਤੇ ਜਦੋਂ ਪਰਾਲੀ ਨੂੰ ਅੱਗ ਲਾਉਂਦੇ ਸੀਗੇ, ਜਿਹੜੇ ਛੋਟੇ ਲੋਕਾਂ ਦੇ ਨਾਲ ਲੜਾਉਣਾ ਕਿਹਨੇ ਹੈ? ਇਹ ਭਗਵੰਤ ਮਾਨ। ਕੰਧ ਤੇ ਲਿਖਿਆ ਪੜ੍ਹ ਲੈ, ਸਾਡੀ ਅੱਧੀ ਅੱਧੀ ਜ਼ਿੰਦਗੀ ਲੇਖੇ ਲਾਈ ਆ ਲੋਕਾਂ ਦੇ। ਜਦੋਂ ਉੱਥੇ ਪਰਾਲੀ ਨੂੰ ਅੱਗ ਲਾਉਂਦੇ ਸੀ, ਇੱਥੇ ਸਾਡੀਆਂ ਭੈਣਾਂ, ਨਿੱਕੀਆਂ ਨਿੱਕੀਆਂ ਬੱਚੀਆਂ, ਕੋਈ ਡਾਕਟਰੀ ਲੱਗੀ ਹੈ, ਕੋਈ ਪਟਵਾਰੀ ਲੱਗੀ ਹੈ, ਕੋਈ ਕਾਨੂੰਗੋ ਲੱਗੀ ਹੈ, ਉਹਨਾਂ ਨੇ ਡਿਊਟੀਆਂ ਲਾਤੀਆਂ ਵੀ ਤੁਸੀਂ ਫਲਾਨੇ ਪਿੰਡ ਦੇ ਵਿੱਚ ਤੁਸੀਂ ਜਾਣਾ ਉੱਥੇ। ਜਦੋਂ ਸਾਡਾ ਕੋਈ ਕਿਸਾਨ ਮਜ਼ਦੂਰ ਅੱਗ ਲਾਉਂਦਾ ਸੀ, ਫਿਰ ਉਹ ਵਿਚਾਰੀਆਂ ਮੂਹਰੇ ਖੜ ਜਾਂਦੀਆਂ ਸੀ। ਅਸੀਂ ਉਹਨਾਂ ਨੂੰ ਕੀ ਕਹੀਏ? ਤੇ ਭਗਵੰਤ ਮਾਨ ਭੇਜਦਾ ਉੱਥੇ ਆਪਦੇ ਐਮਐਲਏ ਨੂੰ, ਆਪਦੇ ਪੀਏ ਨੂੰ ਭੇਜਦਾ, ਫੇਰ ਭਰਾਵੋ ਮੈਦਾਨ ਦੇ ਵਿੱਚ ਫੈਸਲੇ ਹੋ ਜਾਂਦੇ ਆ। ਇਹ ਵੀ ਇਹ ਭੁਲੇਖਾ ਹੈਗਾ ਵੀ ਕਿਸਾਨਾਂ ਦੇ ਉੱਤੇ ਐਂ ਦਬਾ ਕੇ, ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਜਾਂ ਇਹਨਾਂ ਨੂੰ ਦਬਾਇਆ ਜਾਊਗਾ। ਇਹ ਕਿਸਾਨ ਜਥੇਬੰਦੀਆਂ ਲੋਕ ਲਹਿਰ ਹੈ, ਇਹ ਦਬੀ ਨਹੀਂ ਕਿਤੇ, ਨਾ ਦਬੀ ਹੈ ਤੇ ਨਾ ਦਬਾਈ ਗਈ ਹੈ। ਇਸ ਕਰਕੇ ਇਹ ਭੁਲੇਖਾ ਹੈ। ਆਪਾਂ ਕਹਿੰਦੇ ਹੁੰਦੇ ਸੀ ਵੀ ਸਾਡੀਆਂ ਜਿਹੜੀਆਂ ਜ਼ਮੀਨਾਂ ਹੈ, ਸਾਡੇ ਆਗੂ ਬੋਲਦੇ ਹੁੰਦੇ ਸੀਗੇ ਵੀ ਇਹ ਜ਼ਮੀਨਾਂ ਦੇ ਉੱਤੇ ਕਬਜ਼ਾ ਉਹ ਘਰਾਣੇ ਲੋਕਾਂ ਨੇ ਕਰਨਾ ਹੈ। ਅਸੀਂ ਕਹਿੰਦੇ ਸੀ ਐਂ ਕਿਵੇਂ ਕਬਜ਼ਾ ਹੋ ਜਾਊਗਾ, ਕਿਉਂਕਿ ਉਦੋਂ ਅਸੀਂ ਅਣਜਾਣ ਬੱਚੇ ਸ- ਰਹਿ ਗਏ ਸੀਗੇ। ਤੇ ਉਹ ਇਸ ਗੱਲ ਦਾ ਭੁਲੇਖਾ ਦੂਰ ਹੋ ਗਿਆ ਵੀ ਜਿਹੜੀਆਂ ਵੱਡੀਆਂ ਵੱਡੀਆਂ ਸੜਕਾਂ ਕੱਢਤੀਆਂ, ਵੱਡੀਆਂ ਵੱਡੀਆਂ ਭਾਰਤ ਮਾਲਾ ਕ- ਸੜਕਾਂ ਕੱਢੀਆਂ, ਉਹ ਭਰਾਵੋ ਇਹ ਭੁਲੇਖਾ ਹੈ ਵੀ ਇਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਕੱਢੀਆਂ ਗਈਆਂ। ਸਰਕਾਰਾਂ ਪਹਿਲਾਂ ਵੀ ਆਈਆਂ, ਅਸੀਂ ਕਹਿੰਦੇ ਚੰਗਾ ਉਹਨਾਂ ਨੇ ਵੀ ਨਹੀਂ ਕੀਤਾ, ਉਹਨਾਂ ਨੇ ਵੀ ਲੋਕਾਂ ਦੇ ਉੱਤੇ ਜ਼ਬਰ ਕੀਤਾ ਤੇ ਲੋਕਾਂ ਨੂੰ ਕੁੱਟਿਆ ਤੇ ਲੁੱਟਿਆ ਲੋਕਾਂ ਨੂੰ। ਇਸ ਕਰਕੇ ਜਿਹੜੇ ਭਗਵੰਤ ਮਾਨ ਨੇ ਵੱਡੀਆਂ ਵੱਡੀਆਂ ਸੜਕਾਂ ਕੱਢੀਆਂ, ਸਾਡੇ ਪਿੰਡ ਤੁੰਗ ਵਾਲੀ ਦੇ ਵਿੱਚ ਇੱਕ ਗੈਸ ਪਾਈਪ ਲਾਈਨ ਲੰਘ ਰਹੀ ਹੈ। ਅਸੀਂ ਡੀਸੀ ਦਫ਼ਤਰ ਜਾ ਕੇ ਗੱਲਬਾਤ ਕੀਤੀ ਵੀ ਜਿਹੜੀ ਇਹ ਪਾਈਪ ਇੱਕ ਪਹਿਲਾਂ ਲੰਘ ਸਾਡੇ ਪਿੰਡ ਦੀ ਸੀ, ਇਹਨੂੰ ਕਿੱਧਰ ਦੀ ਜਾਓਗੇ, ਕੀ ਤੁਹਾਡੀਆਂ ਸ਼ਰਤਾਂ ਹੈ? ਜਿਹੜੇ ਉੱਥੇ ਅਧਿਕਾਰੀ ਬੈਠੇ ਸੀਗੇ, ਉਹ ਕਹਿੰਦੇ ਪ੍ਰਧਾਨ ਤੁਸੀਂ ਤਾਂ ਇੱਕ ਆਹ ਪਾਈਪ ਲਾਈਨ ਦੀ ਗੱਲ ਕਰਦੇ ਹੋ, ਤੁਹਾਡੇ ਪਿੰਡ ਦੇ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਇੱਕ ਸੜਕ ਬਾਈਪਾਸ ਲੰਘ ਰਿਹਾ ਹੈ। ਅਸੀਂ ਆਖਿਆ ਵੀ ਉਹ ਕਿੱਥੋਂ ਨੂੰ ਜਾਊਗਾ? ਉਹ ਕਹਿੰਦੇ ਪੰਜ ਦਸ ਦਿਨ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ। ਆ ਪਰਸੋਂ ਆ ਗਿਆ ਨੈੱਟ ਦੇ ਉੱਤੇ, ਉਹ ਜਿਹੜਾ ਬਾਈਪਾਸ ਕੱਢਿਆ ਹੋਇਆ ਹੈ, ਉਹ ਸਾਡੇ ਪਿੰਡ ਦੇ ਵਿੱਚ ਦੀ ਹੋ ਕੇ ਤੇ ਜਾ ਕੇ ਉਹ ਵੱਡੇ ਚੰਡੀਗੜ੍ਹ ਇਸ ਰੋਡ ਦੇ ਉੱਤੇ, ਮਾਨਸਾ ਰੋਡ ਦੇ ਉੱਤੇ ਜਾ ਕੇ ਨੈੱਟ ਦੇ ਉੱਤੇ ਪਾਤਾ। ਤੇ ਇੱਕ ਅਸੀਂ ਸਾਡਾ ਕਿਸਾਨ ਖੇਤ ਦੇ ਵਿੱਚ ਰਹਿੰਦਾ ਸੀ, ਉਹਨੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਫੰਡ ਇਕੱਠਾ ਕਰਦੇ ਫਿਰਦੇ ਸੀ, ਉਹਨੇ ਕੋਠੀ ਪਾਈ ਆ, ਸਾਰੇ ਲੋਕ ਕੱਟ ਲਈ। ਤੇ ਉਹ ਕਹਿੰਦਾ ਪ੍ਰਧਾਨ ਦੋ ਸਾਲ ਮੈਨੂੰ ਤਿੰਨਾਂ ਦੋ ਪੀੜ੍ਹੀਆਂ ਮੈਨੂੰ ਕੋਈ ਘਰ ਪਾਉਣ ਦੀ ਲੋੜ ਨਹੀਂ, ਇੱਟ ਲਾਉਣ ਦੀ ਲੋੜ ਨਹੀਂ, ਜਿਹੜੀ ਉਹ ਕੋਠੀ ਉਹ ਵਿਚਾਲੇ ਆਏਗੀ। ਇਸ ਕਰਕੇ ਭਰਾਵੋ, ਜਿਹੜਾ ਕਹਿੰਦਾ ਸੀਗਾ ਵੀ ਮੈਂ ਵੀ ਖੇਤ ਜਾਂਦਾ, ਸਾਡੇ ਕਿਸਾਨ ਆਗੂਆਂ ਨੂੰ ਵੀ ਮੈਂ ਵੀ ਕਿਸਾਨਾਂ ਦਾ ਪੁੱਤ ਆਂ, ਮੈਂ ਨਿੱਤ ਖੇਤ ਗੇੜਾ ਮਾਰਦਾ, ਫਿਰ ਤੇਰੀ ਦੱਸ ਕੀ ਘਲਾੜੀ ਚ ਬਾਹੀ ਹੈ? ਅੱਜ ਜਦੋਂ ਆਪਾਂ ਛੈਣੇ ਜਾ ਕੇ ਧਰਨਾ ਲਾਈ ਬੈਠੇ ਸਾਡੇ ਬਰਨਾਲੇ ਵਾਲੇ, ਉੱਥੇ ਤਿੰਨ ਕਰੋੜ ਦਾ ਰੇਟ ਹੈ, ਦਿੰਦਾ ਅਠਵੰਜਾ ਲੱਖ ਹੈ, ਫਿਰ ਉੱਥੇ ਕਿਉਂ ਨਹੀਂ ਲੋਕਾਂ ਦੀ ਗੱਲ ਸੁਣੀ ਜਾਂਦੀ? ਕਿਉਂ ਨਹੀਂ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ? ਆ ਬੇਗੇ ਕੋਲੇ ਸੱਤ ਕਰੋੜ ਨੂੰ ਕਿੱਲਾ ਵਿਕ ਗਿਆ, ਚਾਲੀ ਕਿੱਲੇ ਉੱਥੇ ਬਲਾ- ਜ਼ਮੀਨ ਗਵਾਰ ਕਰ ਲਈ, ਦਿੰਦਾ ਕਿੰਨਾ? ਚੌਂਹਠ ਲੱਖ ਰੁਪਇਆ। ਕਿਉਂਕਿ ਇਹ ਭਗਵੰਤ ਮਾਨ ਨੂੰ ਪਤਾ ਨਹੀਂ ਵੀ ਮੈਂ ਕਿਸਾਨਾਂ ਦਾ ਪੁੱਤ ਹੈ। ਇਸ ਕਰਕੇ ਭਰਾਵੋ, ਮੀਟਿੰਗ ਚੱਲ ਰਹੀ ਹੈ, ਮੀਟਿੰਗ ਦਾ ਫੈਸਲਾ ਹੋਣਾ ਹੈ, ਕਿਵੇਂ ਆ ਕੇ ਦੱਸਣਾ ਹੈ, ਉਹਨੂੰ ਲਾਗੂ ਕਰਾਂਗੇ। ਇਹ ਇੱਥੋਂ ਦੀ ਸੀਐਡੀ, ਇੱਥੋਂ ਦਾ ਪ੍ਰਸ਼ਾਸਨ ਨੋਟ ਕਰੇ ਵੀ ਸਾਡਾ ਮੂੰਹ ਚੰਡੀਗੜ੍ਹ ਕੰਨੀ ਹੈ, ਲੋਕਾਂ ਦੇ ਹੱਕ ਸੱਚ ਦੀ ਖਾਤਰ ਲੜਾ- ਲੜਦੇ ਆ। ਇਹ ਜਿਹੜਾ ਇਹ ਸੰਯੁਕਤ ਮੋਰਚਾ ਦਾ ਫੈਸਲਾ ਨੂੰ ਲਾਗੂ ਕਰਾਂਗੇ। ਇੰਨਾ ਕਹਿੰਦੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।